ਆਓ ਸਰ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ।
Thank you sir.
ਤੁਸੀਂ ਬਹੁਤ ਅੱਛਾ ਐਲ I C ਦਾ ਕੰਮ ਕਰ ਰਹੇ ਹੋ ਔਰ ਆਹ ਟਰੋਫੀ ਵੀ ਜਿਹੜੀ ਹੈਗੀ ਆ, ਤੁਸੀਂ ਵੀ ਵਿਨ ਕਰ ਲਈ। ਆਓ ਆਓ ਆਓ, ਨਾਲ ਆਓ।
ਤੇ ਬੱਚਿਓ ਨਾਲ ਹੋ ਪੁੱਤ।
ਹਾਂਜੀ
ਹਾਂਜੀ ਹਾਂਜੀ। ਵਾਹ ਜੀ ਵਾਹ ਸਾਹਿਬ ਜੀ, ਤੁਸੀਂ ਤੇ ਕਿਆ ਬਾਤਾਂ ਕਰਤੀਆਂ।
ਮੂੰਹ ਮਿੱਠਾ ਕਰਾਓ ਜੀ ਇਹਨਾਂ ਦਾ। ਤੁਸੀਂ ਅਤੇਪੁਰ ਸਾਹਿਬ, ਤੁਸੀਂ ਮੂੰਹ ਮਿੱਠਾ ਕਰਾਓ।
ਸਰ ਸਰ ਉਹਨਾਂ ਦਾ ਮਿੱਠਾ ਕਰਾਓ।
ਸੁਖਬੀਰ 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 ਜੀ ਕਰਾਉਂਦੇ ਆ ਤੁਹਾਡਾ ਮੂੰਹ ਮਿੱਠਾ।
ਸਰ ਜੀ, ਪਹਿਲਾਂ ਮੈਨੂੰ ਸੁੱਖ ਮਿੱਠਾ ਕਰਾਉਣਾ ਚਾਹੀਦਾ।
ਨਹੀਂ ਨਹੀਂ ਨਹੀਂ, ਲਓ ਜੀ, ਆ ਲਓ ਜੀ।
ਨਹੀਂ ਨਹੀਂ, ਚਲੋ ਜੀ, ਚਲੋ ਬਹੁਤ ਅੱਛੀ ਗੱਲ ਆ।
ਤੇ ਹਾਂ ਹਾਂ, ਇਹ ਆਓ ਆਓ ਆਓ।
ਇਹ ਮੈਂ ਮੈਂ ਸੁਖਬੀਰ ਦਾ ਮੂੰਹ ਮੈਂ ਮੂੰਹ ਮਿੱਠਾ ਮੈਂ ਕਰਾਉਣਾ। ਆ ਲਓ ਜੀ, ਟੀਮ ਲੀਡਰ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਜੀ।
ਪ੍ਰਤਾਪ ਗਿਆ ਬਾਬਾ।
ਲਿਆਓ ਸਰ, ਇਹ ਮੈਂ ਸਾਰਾ ਆਇਆ।
ਆਹ ਸਾਰਾ ਟੀਮ ਲੀਡਰ ਦਾ ਹੀ ਪੰਮਿਆ ਪ੍ਰਤਾਪ ਜਾਂਦਾ ਹੈ। ਤੁਸੀਂ ਸਾਰੇ ਮੈਂਬਰ ਮੂੰਹ ਮਿੱਠਾ ਕਰੋ, ਠੀਕ ਹੈ?
ਹਾਂ
ਹਾਂ, ਬੱਚੇ ਨੂੰ ਵੀ ਦਿਓ।
ਸਮਝ
ਸਰ, ਮੈਂ ਹੁਣ ਜਾਣ ਪਛਾਣ ਕਰਾ ਦਿਆਂ।
ਹਾਂ,
ਹਾਂਜੀ,
ਗੁਰਪ੍ਰਤਾਪ ਸਿੰਘ ਉਰਫ ਗੋਰਾ,
ਵੈਰੀ ਗੁੱਡ, ਵੈਰੀ
ਇਹ ਸਾਡੀ ਗੁੜੀਆ ਨਵਨੀਤ ਕੌਰ, ਠੀਕ ਹੈ ਜੀ, ਸੁਖਮਨਪ੍ਰੀਤ ਕੌਰ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਇਹ ਸਾਡੀ ਭਾਬੀ ਜੀ ਰਮਨਪ੍ਰੀਤ ਕੌਰ, ਵਾਈਫ ਆਫ ਸਰਦਾਰ ਪ੍ਰਲਾਦ ਸਿੰਘ।
ਪ੍ਰਲਾਦ ਸਿੰਘ।
ਇਹ ਤਿੰਨੇ ਬੱਚੇ, ਗੋਰਾ ਚਲੋ ਜੀ ਛੋਟਾ ਵਾ, ਇਹ ਗੁੱਡੀਆਂ ਦਾ ਤੇ ਪੂਰਾ ਸਹਿਯੋਗ ਆ।
ਹਾਂ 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 ਹਾਂ,
ਮਤਲਬ ਅਸੀਂ ਜਿਹੜਾ ਮਾਣ ਸਨਮਾਨ ਇਹਦਾ ਕਰਨ ਡਏ ਆ ਨਾ, ਇਹਦਾ ਸਾਰਾ ਹਿੱਸਾ ਜਿਹੜਾ ਉਧਰ ਨੂੰ ਪਰਾਂ ਨੂੰ ਜਾਂਦਾ, ਠੀਕ ਹੈ ਜੀ।
ਇਧਰ ਨੂੰ ਜਾਂਦਾ ਵਾ ਜੀ।
ਤੇ ਇਹ ਸਾਡੇ ਜਿਹੜੇ ਭਾਬੀ ਜੀ ਆ, ਕਰਦੇ ਆ ਵੀ ਸੌ ਪਰਸੈਂਟ ਇਹਨਾਂ ਦਾ ਜਿਹੜਾ ਨਾ ਸਹਿਯੋਗ ਆ ਨਾਲ, ਤੇ ਜੇ ਘਰੋਂ ਨਾ ਸਹਿਯੋਗ ਹੋਵੇ, ਮੇਰੇ ਖਿਆਲ ਦੇ ਨਾਲ ਬੰਦਾ
ਠੀਕ ਹੈ, ਠੀਕ ਹੈ।
ਕੰਮ ਨਹੀਂ ਹੋ ਸਕਦਾ।
ਕਾਮਯਾਬ ਨਹੀਂ ਹੋ ਸਕਦਾ।
ਦੇਖੋ ਜੀ, ਪ੍ਰਲਾਦ ਸਿੰਘ ਨੇ ਅੱਜ ਹਾਫ ਸੈਂਚੁਰੀ ਆਲਮੋਸਟ ਕੰਪਲੀਟ ਕਰ ਲਈ ਆ। ਲਗਭਗ ਪੰਜਾਹ ਪਾਲਿਸੀਆਂ ਹੋ ਗਈਆਂ ਤੇ ਪੰਦਰਾਂ ਕੁ ਲੱਖ ਦੇ ਕਰੀਬ ਪ੍ਰੀਮੀਅਮ ਹੋ ਗਿਆ। ਤੇ ਮੇਰਾ ਖਿਆਲ ਆ ਕਿ ਐਸ ਐਸ ਤੀਹ ਸਤੰਬਰ ਤੱਕ ਇਹ ਹਾਫ ਸੈਂਚੁਰੀ ਵੀ ਹੋ ਜਾਣਗੇ ਤੇ ਹਾਫ ਕਰੋੜਪਤੀ ਵੀ ਹੋ ਜਾਣਗੇ। ਸਾਨੂੰ ਇਹੋ ਜਿਹੀ ਆਸ ਹੈਗੀ ਹੈ ਕਿ ਪੰਜਾਹ ਲੱਖ ਦਾ ਕੰਮ ਵੀ ਪੂਰਾ ਕਰ ਲੈਣਗੇ, ਉਹ ਪੰਜਾਹ ਪਾਲਿਸੀਆਂ ਵੀ ਕਰ ਲੈਣਗੇ। ਉਹ ਪ੍ਰਲਾਦ ਸਿੰਘ ਜੀ ਬਹੁਤ ਸਿੰਸੀਅਰ, ਬਹੁਤ ਡੈਡੀਕੇਟਡ, ਬਹੁਤ ਸੱਚੇ ਤੇ ਸੁੱਚੇ ਐਲ I C ਦੇ ਵਰਕਰ ਹੈ। ਪਿੰਡ ਦੇ ਵਿੱਚ ਤੇ ਚਲੋ ਬਹੁਤ ਅੱਛਾ ਕੰਮ ਕਰਦੇ ਪਏ ਆ। ਮੈਂ ਇਹਨਾਂ ਦੇ ਸਾਰੇ ਪਰਿਵਾਰ ਨੂੰ, ਖਾਸ ਕਰਕੇ ਇਹਨਾਂ ਦੇ ਮੈਡਮ ਨੂੰ, ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਬਹੁਤ ਅੱਛਾ ਕੰਮ ਕਰਦੇ ਪਿਆ। ਥੋੜ੍ਹੇ ਜਿਹੇ ਸਮੇਂ ਦੇ ਵਿੱਚ ਐਲ I C ਦੇ ਵਿੱਚ ਇੱਕ ਇੱਕ ਨਿਊ ਸਟਾਰ ਦੇ ਵਾਂਗੂ ਚਮਕੇ ਆ। ਮੈਂ ਅੱਜ ਦੇ ਸ਼ੁਭ ਮੌਕੇ ਉੱਤੇ ਇਹਨਾਂ ਦੇ ਟੀਮ ਲੀਡਰ ਸਰਦਾਰ ਸੁਖਬੀਰ ਸਿੰਘ ਜੀ, ਜਿਨ੍ਹਾਂ ਦਾ ਵਿਸ਼ੇਸ਼ ਯੋਗਦਾਨ ਹੈ ਇਹਨਾਂ ਨੂੰ ਇੱਥੇ ਤੱਕ ਪਹੁੰਚਾਉਣ ਦੇ ਵਿੱਚ, ਉਹਨਾਂ ਨੂੰ ਮੈਂ ਵਧਾਈ ਦਿੰਦਾ ਵੀ ਉਹਨਾਂ ਨੇ ਇੱਕ ਇੱਕ ਐਲ I C ਦੇ ਵਿੱਚ ਇੱਕ ਇਹੋ ਜਿਹਾ ਇੱਕ ਯੋਧਾ ਖੜਾ ਕਰਕੇ ਰੱਖ ਦਿੱਤਾ ਜਿਹਨੇ ਬੜੇ ਬੜੇ ਬੰਦੇ ਜਿਹੜੇ ਹਿਲਾ ਕੇ ਰੱਖਤੇ ਆ।
ਰੱਖ ਰੱਖ ਸਹੀ ਗੱਲ ਆ।
ਸੋ thank you ਵੈਰੀ ਮੱਚ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਸਰ, ਨਾਲ ਦੀ ਨਾਲ ਥੋੜਾ ਜਿਹਾ ਮੈਂ ਹੋਰ ਕਰਦਾ ਕਿ ਮੇਰੇ ਦੋਸਤ ਸੂਰਮੇ ਹੋਰ ਵੀ ਨਾਲ ਵਾ ਅੱਜ, ਇਹਨਾਂ ਨੇ ਆਪਣਾ ਟਾਈਮ ਤੋਂ ਟਾਈਮ ਕੱਢਿਆ।
ਹੂੰ। ਹਾਂ ਹਾਂ ਹਾਂ,
ਉਹ ਤੇ ਆਪਣਾ ਇੱਕ ਕਸਟਮਰ ਛੱਡ ਕੇ ਵਿਚਾਰੇ ਆਏ ਆ ਨਾ, ਸਰਦਾਰ ਸੁਖਵਿੰਦਰ ਸਿੰਘ ਇੱਧਰ ਸਰਪੰਚ ਸਾਹਿਬ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ।
ਠੀਕ ਹੈ।
ਤੇ ਆਸ ਕਰਦਾ ਵਾਂ ਕਿ ਪ੍ਰਲਾਦ ਸਿੰਘ ਵਾਂਗ ਇਹ ਵੀ ਕੋਈ ਇਹੋ ਜਿਹਾ ਚਮਤਕਾਰ ਕਰਨਗੇ ਤੇ ਫਿਰ ਅਸੀਂ ਤੁਹਾਨੂੰ ਹੋਰ ਤਕਲੀਫ ਦਵਾਂਗੇ।
ਹਾਂ ਹਾਂ ਹਾਂ
ਫਿਰ ਵੀ ਕਿੰਨੇ ਬੀਮੇ ਕਰ ਗਏ ਆ ਇਸ ਬੰਦੇ ਦੀ ਇਹ ਖਾਸੀਅਤ ਆ ਕਿ ਪ੍ਰਲਾਦ ਸਿੰਘ ਨੂੰ ਆਹ ਜਿਹੜਾ ਪ੍ਰੋਗਰਾਮ ਅਸੀਂ ਕਰ ਰਹੇ ਆ, ਇਹਦੇ ਵਿੱਚ ਘੱਟੋ ਘੱਟ ਪੰਤਾਲੀ ਪਰਸੈਂਟ ਮੈਂ ਤਾਂ ਕਹਿਣ ਡਿਆ ਵਾਂ, ਉਦਾਂ ਤੇ ਸੌ ਪਰਸੈਂਟ
ਬਿਲਕੁਲ ਬਿਲਕੁਲ। ਹੂੰ
ਯੋਗਦਾਨ ਇਹਨਾਂ ਦਾ ਵੀ ਹੈਗਾ ਜੀ।
ਵੀ ਕਹਿ ਦਿੰਦੇ, ਪਰ ਪੰਤਾਲੀ ਪਰਸੈਂਟ ਮੈਂ ਕਹਿਣ ਡਿਆ ਵਾਂ ਵੀ ਆਪਾਂ ਉਧਰ ਹਿੱਸਾ ਵੰਡ ਚੁੱਕੇ ਪਹਿਲਾਂ, ਆਪਦੇ ਨੂੰ ਵੀ ਦੇਤਾ ਤੁਸੀਂ, ਤੇ ਉਹਦੇ ਚੋਂ ਪੰਤਾਲੀ ਪਰਸੈਂਟ ਇਹਦਾ ਤਾਂ ਵਾ ਕਿ ਬੜੀਆਂ ਮੁੱਲ ਦੀਆਂ ਗੱਲਾਂ ਪ੍ਰਲਾਦ ਸਿੰਘ ਨੇ ਦੱਸੀ।
ਹੂੰ ਹੂੰ ਹੂੰ।
ਤੇ ਦੂਜੀ ਗੱਲ ਹੁਣ ਹੁਣ ਇੱਕ ਗੱਲ ਹੋਰ ਜਿਹੜੀ ਆ ਉਹ ਇਹ ਆ ਕਿ ਬ੍ਰਾਂਚ ਦੇ ਵਿੱਚ ਚੰਗਾ ਅਫਸਰ ਨਾ ਹੋਵੇ ਤੇ ਕੰਮ ਜਿਹੜਾ ਵਾ ਨਾ ਬੰਦੇ ਦਾ ਕਰਨ ਨੂੰ ਦਿਲ ਨਹੀਂ ਜੇ ਕਰਦਾ।
ਸਾਰਾ ਆਪਾਂ ਅੰਮ੍ਰਿਤਸਰ ਗਏ।
ਉਧਰੋਂ ਤੁਸੀਂ ਏਜੰਸੀਆਂ ਲਈਆਂ, ਉਧਰੋਂ ਸਾਹਿਬ ਗਾੜੀ ਸੀਗੇ, ਇਹਨਾਂ ਦਾ ਬਹੁਤ ਵੱਡਾ ਇੱਕ ਯੋਗਦਾਨ ਆ।
ਸੋ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਸਰਦਾਰ ਸੁਖਬੀਰ ਸਿੰਘ, ਉਹਨਾਂ ਦੇ ਨਾਲ ਜੁੜੇ ਪ੍ਰਲਾਦ ਸਿੰਘ, ਸਾਡੇ ਹੋਰ ਸਾਥੀ ਕਮਲਜੀਤ ਸਿੰਘ, ਸਰਪੰਚ ਕੁਲਵੰਤ ਸਿੰਘ, ਸੁਖਵਿੰਦਰ ਸਿੰਘ ਜੀ ਦਾ ਤੇ ਪ੍ਰਲਾਦ ਸਿੰਘ ਦੀ ਫੈਮਿਲੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਆਓ ਫਿਰ ਹੁਣ ਮਿਲੀਏ।
Thank you.
ਪ੍ਰਲਾਦ ਸਿੰਘ ਜੀ, ਇਸ ਮੌਕੇ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਧੰਨਵਾਦ ਕਰਦਾ ਸਾਰਿਆਂ ਦਾ ਮੈਂ ਤੇ। ਬਹੁਤ ਧੰਨਵਾਦ ਆ ਸਾਰਿਆਂ ਦਾ, ਮੇਰੇ ਘਰ ਆਏ ਜੇ ਤੇ ਮਾਣ।
ਵਧੀਆ, ਬਹੁਤ ਵਧੀਆ ਜੀ।
ਕਿੱਦਾਂ ਦਾ ਲੱਗਾ ਤੁਹਾਨੂੰ ਇਹ?
ਮੁਬਾਰਕਾਂ। ਲੱਕ ਮੁੰਡੇ ਨੇ ਮਿਹਨਤ ਕੀਤੀ ਹੈ, ਦੱਸਿਆ ਦੂਜਿਆਂ ਬੰਦਿਆਂ ਨੂੰ ਵੀ ਦੱਸਿਆ ਵੀ ਮਿਹਨਤ ਦਾ ਮੁੱਲ ਜਿਹੜਾ ਵਾ ਉਹਦੀ ਐਪਰੀਸ਼ੀਏਸ਼ਨ ਮਿਲਦੀ ਮਿਲਦੀ।
ਹਾਂ ਹਾਂ, ਬਿਲਕੁਲ ਬਿਲਕੁਲ। ਤੇ ਗੋਰੇ ਕੋਈ ਬੋਲਣਾ? ਕੁਲਦੀਪ, ਆ ਤੇਰਾ ਚਾਚੇ ਨੇ ਮਾਰਕਾ ਮਾਰਿਆ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦਾ?
ਮੁਬਾਰਕਾਂ ਜੀ ਤੁਹਾਨੂੰ, ਬਹੁਤ ਬਹੁਤ ਵਧਾਈਆਂ।
ਨਹੀਂ, ਐਸ ਚਾਚੇ ਨੇ, ਉਧਰਲੇ ਨੇ।
ਬਹੁਤ ਬਹੁਤ ਵਧਾਈਆਂ।